ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਬਹੁਤ ਜ਼ਰੂਰੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ। ਕੁਝ ਵਿਚਾਰ ਆਪਾਂ ਦੇਵਾਂਗੇ ਤੇ ਕੁਝ ਤੁਸੀਂ ਵੀ ਕਮੈਂਟ ਵਿੱਚ ਦੱਸਣਾ ਕੀ ਗਲਤ ਹੈ, ਕੀ ਸਹੀ ਹੈ। ਗੱਲ ਕਰਦੇ ਹਾਂ ਭਾਈ Amritpal Singh Mehron ਦੀ ਤੇ ਨਾਲੇ ਗੱਲ ਕਰਾਂਗੇ Nanaksar ਵਾਲੇ ਬਾਬਾ ਜੀ ਦੀ। ਜਿਹੜੇ ਇਹ ਨਿਊਜ਼ ਤੇ ਖਬਰਾਂ ਫੈਲ ਰਹੀਆਂ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ Nanaksar ਜੀ ਦੀ। Nanaksar ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਮਰਿਆਦਾ ਏ, ਜਿਹੜੀ ਕਿ ਉਹਨਾਂ ਨੇ ਚਲਾਈ ਹੈ। ਪਰ ਬਾਬਾ ਨੰਦ ਸਿੰਘ ਜੀ ਦੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਕਰਕੇ ਗੁਰੂ ਨੂੰ ਭੋਗ ਲਗਾਉਣਾ, ਉਹਨਾਂ ਦੀ ਸੇਵਾ ਕਰਨੀ, ਇਹ ਮਰਿਆਦਾ Nanaksar ਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਿਸ ਤਰ੍ਹਾਂ ਕਰਨੀ ਹੈ। ਤੇ ਬਹੁਤ ਜ਼ਿਆਦਾ ਭਾਗ ਇੱਧਰ ਹੀ ਜੁੜਿਆ ਹੋਇਆ ਏ। ਤੇ ਹਰ ਇਲਾਕੇ ਵਿੱਚ ਤੁਹਾਨੂੰ Nanaksar ਠਾਠ ਜ਼ਰੂਰ ਮਿਲ ਜਾਊਗਾ, ਜਿੱਥੇ ਮਹਾਂਪੁਰਖ ਸੇਵਾ ਕਰਦੇ ਨੇ। ਤੇ ਸਾਰੇ ਜਿੱਥੇ ਚੰਗੇ ਹੁੰਦੇ ਨੇ, ਉੱਥੇ ਮਾੜੇ ਵੀ ਹੁੰਦੇ ਨੇ। ਜੇ ਕੋਈ ਮਾੜਾ ਹੁੰਦਾ, ਉਹੀ ਇੱਕ ਗੱਲ ਸਮਝੋ, ਜਿਹੜਾ ਘਰ ਤੋਂ ਰਾਜੀ ਖੁਸ਼ੀ ਹੈ, ਉਹ ਤਾਂ ਘੱਟ ਹੀ ਜਾਊਗਾ ਬਾਬਿਆਂ ਜੀ ਕੋਲੋਂ ਰਹਿਣ ਵਾਸਤੇ, ਕਿਉਂਕਿ ਉਸ ਨੂੰ ਸਭ ਕੁਝ ਮਿਲ ਰਿਹਾ ਹੈ। ਕਲਯੁੱਗ ਦਾ ਦੌਰ ਹੈ, ਜਿਸ ਵਿੱਚ ਪੈਸਾ ਚਾਹੀਦਾ ਹੈ। ਜਿਸ ਕੋਲ ਕੁਝ ਨਹੀਂ ਹੈ, ਠੀਕ ਹੈ ਜੀ, ਜਾਂ ਤਾਂ ਉਹ ਜਾਊਗਾ ਜਾਂ ਫਿਰ ਜਿਸ ਦਾ ਪ੍ਰੇਮ ਹੈ ਗੁਰੂ ਨਾਲ ਉਹ ਜਾਊਗਾ। ਜਿਨ੍ਹਾਂ ਦਾ ਪ੍ਰੇਮ ਹੈ ਗੁਰੂ ਨਾਲ, ਉਹ ਤਾਂ ਜਾ ਕੇ ਉੱਥੇ ਸੇਵਾ ਕਰੂਗਾ, ਤੇ ਜਿਹੜਾ ਖਾਣ ਪੀਣ ਵਾਸਤੇ ਜਾਊਗਾ, ਉਹਨੇ ਕੁਕਰਮ ਹੀ ਕਰਨਾ ਹੈ। ਤੇ ਜਿਸ ਕਾਰਨ ਜਿਹੜੇ ਭਲੇ ਲੋਕ ਨੇ, ਉਹਨਾਂ ਦਾ ਵੀ ਵਿਰੋਧ, ਉਹਨਾਂ ਦੀ ਵੀ ਨਿੰਦਿਆ ਹੋ ਰਹੀ ਹੈ। ਹੁਣ ਆਪਾਂ ਭਾਈ Amritpal Singh ਜੀ ਨੂੰ ਗਲਤ ਨਹੀਂ ਕਹਿੰਦੇ, ਬਹੁਤ ਵਧੀਆ ਕੰਮ ਕੀਤਾ, ਆਪਾਂ ਸਾਥ ਦਿੰਦੇ ਹਾਂ ਭਾਈ Amritpal Singh ਜੀ ਦਾ। ਜਿਨ੍ਹਾਂ ਨੇ ਜਿਵੇਂ ਚਰਨ ਘਾਟ ਵਾਲੇ ਨੇ ਕੰਮ ਕੀਤਾ, ਉਸ ਦਾ ਭਾਵੇਂ ਸੋਧਾ ਲਾ ਦਿੰਦੇ, ਆਪਾਂ ਨੂੰ ਕੋਈ ਚੱਕਰ ਨਹੀਂ। ਪਰ ਜਿਸ ਤਰ੍ਹਾਂ ਭਾਈ Amritpal Singh ਜੀ ਨੇ ਲੱਖਾ ਜੀ ਤੇ ਭਾਈ ਜਿਹੜੇ ਮੁਖੀ ਨੇ ਗੁਰਮੀਤ ਸਿੰਘ ਜੀ, ਗੁਰਜੀਤ ਸਿੰਘ ਜੀ, ਉਹਨਾਂ ਦੀ ਵੀ ਫੋਟੋ ਪਾ ਦਿੱਤੀ, ਇਹ ਥੋੜ੍ਹਾ ਗਲਤ ਲੱਗਿਆ ਸਾਨੂੰ। ਭਾਈ Amritpal Singh ਜੀ ਨੇ ਇਹ ਨਹੀਂ ਕਰਨਾ ਚਾਹੀਦਾ ਸੀ, ਸਿੱਧਾ ਮਰਿਆਦਾ ਤੇ ਸਿੱਧਾ ਸੰਪਰਦਾ ਤੇ ਨਹੀਂ ਅਟੈਕ ਕਰਨਾ ਚਾਹੀਦਾ ਸੀ। ਜਿਹੜੇ ਦੋਸ਼ੀ ਸੀ ਭਾਵੇਂ ਉਹਨਾਂ ਨੂੰ ਗੋਲੀ ਮਾਰ ਦਿੰਦੇ, ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਫਿਰ ਵੀ ਆਪਾਂ ਭਾਈ Amritpal Singh ਜੀ ਦੇ ਸਾਥ ਹਾਂ, ਕਿਉਂਕਿ ਇਕੱਲੇ ਬੰਦੇ ਨੇ ਜਿਨ੍ਹਾਂ ਨੇ ਗਲਤ ਕੰਮ ਕੀਤੇ, ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਨੂੰ ਸਜ਼ਾ ਦਵਾਈ। Nanaksar ਇੱਕ ਸੁੱਚੀ ਤੇ ਉੱਚੀ ਸੰਪਰਦਾ ਮਰਿਆਦਾ ਹੈ, ਇਹਨਾਂ ਦੀ ਸਾਡੇ ਦਿਲ ਵਿੱਚ ਬਹੁਤ ਜ਼ਿਆਦਾ ਰਿਸਪੈਕਟ ਹੈ। ਭਾਈ Amritpal Singh ਜੀ ਦੀ ਖੁਦ ਹੋਰ ਫੋਟੋਆਂ ਨੇ, ਭਾਈ ਗੁਰਜੀਤ ਸਿੰਘ, ਬਾਬਾ ਗੁਰਜੀਤ ਸਿੰਘ ਜੀ ਨੂੰ ਮਿਲ ਕੇ ਆਏ ਤੇ ਉੱਥੇ Nanaksar ਜਾਂਦੇ ਸੀ, ਹਰ ਮਹੀਨੇ ਪੁੰਨਿਆ ਤੇ ਵੀ ਜਾਂਦੇ ਸੀ, ਹੋਰ ਵੀ ਪ੍ਰੋਗਰਾਮਾਂ ਤੇ ਭਾਈ Amritpal Singh ਜੀ ਸ੍ਰੀ Nanaksar ਠਾਠ ਜਾਂਦੇ ਸੀ। ਸਾਡੀ ਤਾਂ ਇੱਕ ਸਾਰੀ ਸੰਗਤ ਜਿਹੜੇ ਵੀ ਮੇਰੀ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਇੱਕ ਹੀ ਰਿਕਵੈਸਟ ਹੈ, ਜਿੱਥੇ ਚੰਗੇ ਬੰਦੇ ਹੁੰਦੇ ਨੇ ਉੱਥੇ ਮਾੜੇ ਵੀ ਹੁੰਦੇ ਨੇ, ਕਿਉਂਕਿ ਇੱਕ ਹਿਸਾਬ ਨਾਲ ਲਾ ਲਓ, ਤੁਹਾਡੇ ਪਰਿਵਾਰ ਵਿੱਚ ਇੱਕ ਸਾਊ ਮੁੰਡਾ ਵੀ ਹੋਊਗਾ ਤੇ ਨਾਲ ਇੱਕ ਗਲੈਤਾ ਵੀ ਹੋਊਗਾ, ਜਿਹੜੇ ਨਸ਼ੇ ਵੀ ਕਰਦਾ ਹੋਊਗਾ ਠੀਕ ਹੈ, ਜੇ ਪਰਿਵਾਰ ਵਿੱਚ ਹੀ ਇੱਕ ਖੂਨ ਹੋ ਕੇ ਅਲੱਗ-ਅਲੱਗ ਹੋ ਸਕਦੇ ਨੇ, ਤਾਂ ਇਹ ਤਾਂ ਕਿਤੋਂ ਕੋਈ ਕਿਸੇ ਥਾਂ ਤੋਂ, ਕੋਈ ਕਿਸੇ ਥਾਂ ਤੋਂ ਆ ਕੇ ਰਹਿ ਰਹੇ ਨੇ। ਜੇ ਕਿਸੇ ਨੇ ਗਲਤ ਕੰਮ ਕੀਤਾ, ਉਸ ਨੂੰ ਸਜ਼ਾ ਮਿਲੇ, ਨਾ ਕਿ ਪੂਰੀ ਸੰਪਰਦਾ ਤੇ ਉਂਗਲੀ ਉਠਾਉਣ। ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੇ ਨੌ ਗੱਲਾਂ ਗਿਣਵਾਈਆਂ ਸੀ ਆਪਣੀ ਸਟੋਰੀ ਵਿੱਚ, ਲੇਕਿਨ ਉਹਨਾਂ ਨੇ ਘੰਟੇ ਬਾਅਦ ਉਹ ਡਿਲੀਟ ਕਰ ਦਿੱਤੀਆਂ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇਹ ਚਿੱਟੇ ਬਾਣੇ ਪਾਉਂਦੇ ਤੇ ਹੋਰ ਵੀ ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਅਕਤੀ ਜਾਣ ਕੇ ਪੂਜਦੇ ਨੇ ਤੇ ਇਹਨਾਂ ਨੇ ਸ੍ਰੀ ਸਾਹਿਬ 9 ਇੰਚੀ ਕਰਤੀ, ਛੋਟੀ ਕਰਤੀ, ਇਸ ਤਰ੍ਹਾਂ ਦੀਆਂ ਬਥੇਰੀਆਂ ਗੱਲਾਂ ਕਹੀਆਂ ਸੀ। ਪਰ ਇਸ ਤਰ੍ਹਾਂ ਮਰਿਆਦਾ ਬਾਰੇ ਕਦੇ ਕਿਸੇ ਨੂੰ ਬੋਲਣਾ ਨਹੀਂ ਚਾਹੀਦਾ। ਜੋ ਉਹਨਾਂ ਦੀ ਮਰਿਆਦਾ ਹੈ, ਮੇਨ ਮਰਿਆਦਾ ਕੀ ਹੈ ਕਿ ਗੁਰੂ ਸਾਹਿਬ ਜੀ ਦਾ ਸਤਿਕਾਰ, ਉਹ ਤਾਂ ਠੀਕ ਹੈ ਨਾ, ਪਰ ਗੁਰੂ ਸਾਹਿਬ ਨੇ ਸਭ ਕੁਝ ਦੇਣਾ ਹੈ। ਬਾਕੀ ਮੈਂ ਤਾਂ ਆਪਣੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਿਆਂ ਨੇ। ਤੁਹਾਡਾ ਕੀ ਵਿਚਾਰ ਹੈ ਇਸ ਗੱਲ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।